ਜੀ ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦਾ ਵਲੋਗ ਕਰਦੇ ਹਾਂ ਜੀ ਸ਼ੁਰੂ। ਸਭ ਤੋਂ ਪਹਿਲਾਂ ਰੋਜ਼ ਦੀ ਤਰ੍ਹਾਂ ਆਪਾਂ ਪੀਵਾਂਗੇ ਬਲੈਕ ਕੌਫੀ, ਫਿਰ ਜਾਵਾਂਗੇ ਜਿੰਮ। ਤੁਸੀਂ ਵੀਡੀਓ ਵਿੱਚ ਐਂਡ ਤੱਕ ਜ਼ਰੂਰ ਬਣੇ ਰਹੋ, ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੂਗੀ। ਤੇ ਵੀਡੀਓ ਵਿੱਚ ਕੋਈ ਕਮੀ ਪੇਸ਼ੀ ਹੁੰਦੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਆਪਾਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਆਪਾਂ ਕਿਹੜਾ ਐਕਸਪਰਟ ਆ, ਨਵੇਂ ਨਵੇਂ ਤਾਂ ਬਣਾਉਣ ਲੱਗੇ ਆ। ਤੇ ਤੁਹਾਡੇ ਸਾਥ ਦੇ ਨਾਲ ਹੀ ਅੱਗੇ ਅੱਗੇ ਵਧੀਆ ਵਧੀਆ ਤੋਂ ਵਧੀਆ ਵੀਡੀਓ ਬਣਾਵਾਂਗੇ। ਜੇ ਕੋਈ ਕਮੀ ਪੇਸ਼ੀ ਹੋਊਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਕੌਫੀ ਹੋ ਗਈ ਆਪਣੀ ਤਿਆਰ। ਹੁਣ ਕੌਫੀ ਪੀ ਕੇ ਆਪਾਂ ਚੱਲਦੇ ਹਾਂ ਜਿੰਮ। ਜਿੰਮ ਪਹੁੰਚ ਗਏ ਅਸੀਂ। ਰਾਜੂ ਨੇ ਅੱਜ 15 ਮਿੰਟ ਲੇਟ ਕਰਾਇਆ। ਤੂੰ 15 ਮਿੰਟ ਲੇਟ ਕਰਾਇਆ ਨਾ?
ਅੱਜ ਅਸੀਂ ਪੱਟ ਫਾੜ ਦੇਣੇ ਅੱਜ, ਦੇਖੀ ਚਲੋ ਅੱਜ।
ਰਾਜੂ ਨੇ ਕਰਾਤਾ 15 ਮਿੰਟ ਲੇਟ। ਹੁਣ 15 ਮਿੰਟ ਲੇਟ ਹੋਣ ਕਰਕੇ ਅਸੀਂ ਦੋ ਐਕਸਰਸਾਈਜ਼ ਛੱਡ ਦੇਣੀ।
ਹਾਂ ਜੀ, ਅੱਜ ਤੁਸੀਂ ਜਿਹੜੇ ਵੇ।
ਸਾਡੀ ਐਕਸਰਸਾਈਜ਼ ਹੋ ਗਈ ਕੰਪਲੀਟ। ਰਾਜੂ ਵੀ ਦੇਖੋ ਥੱਕ ਗਿਆ, ਕਹਿੰਦਾ ਬੈਗ ਤੂੰ ਹੀ ਚੱਕ ਲਾ। ਹੁਣ ਮਿਲਦੇ ਹਾਂ ਤੁਹਾਨੂੰ ਬ੍ਰੇਕ ਤੋਂ ਬਾਅਦ ਜੀ।
ਬ੍ਰੇਕ ਤੋਂ ਬਾਅਦ।
ਹੁਣ ਪਹੁੰਚ ਗਏ ਜੀ ਅਸੀਂ ਘਰੇ। ਤੇ ਅਸੀਂ ਨਾ ਇੱਕ ਮਹੀਨਾ ਪਹਿਲਾਂ ਮੈਂ ਤੇ ਸ਼ੇਰੇ ਨੇ ਦੋਨਾਂ ਨੇ ਇੱਕ ਵੀਡੀਓ ਬਣਾਈ ਸੀ, ਸ਼ੇਰੇ ਲਈ ਚਾਹ ਬਣਾਈ ਸੀ ਤੇ ਸ਼ੇਰੇ ਲਈ ਪਾਪੜ ਤਲੇ ਸੀ। ਤੇ ਉਹ ਵੀਡੀਓ ਮੈਂ ਵਿੱਚ ਐਡੀਟਿੰਗ ਕਰਕੇ ਪਾਉਂਗਾ, ਤੁਸੀਂ ਦੇਖਿਓ, ਵੀਡੀਓ ਬਹੁਤ ਸੋਹਣੀ ਹੈ, ਸ਼ੇਰੇ ਨੇ ਬਹੁਤ ਖੱਪ ਕੀਤੀ। ਹਾਂਜੀ, ਕਿੱਦਾਂ ਸਾਰੇ? ਆ ਸ਼ੇਰਾ ਬੈਠਾ ਮੇਰਾ, ਕਹਿੰਦਾ ਪਾਪਾ ਚਾਹ ਬਣਾ ਕੇ ਪਿਲਾ। ਮੈਂ ਕਿਹਾ ਡੈਡੀ ਚਾਹ ਬਣਾ ਦਿੰਨੇ ਤੁਹਾਨੂੰ। ਕਹਿੰਦਾ ਨਾਲ ਖਾਣੇ ਮੈਂ ਪਾਪੜ। ਮੈਂ ਕਿਹਾ ਪਾਪੜ ਵੀ ਤਲ ਦਿੰਨੇ ਇਹਦੀ ਮੰਮੀ। ਹੁਣ ਪਾਵਾਂਗੇ ਆਪਾਂ ਅਦਰਕ। ਸ਼ੇਰਾ ਕਹਿੰਦਾ ਡੈਡੀ ਚਾਹ ਘੈਂਟ ਬਣਾਈ।
ਕਾਈ।
ਮੈਂ ਕਿਹਾ ਘੈਂਟ ਘੈਂਟ ਚਾਹ ਪੀਣੀ ਹੈ ਨਾ?
ਪਿਆਣਾ।
ਘੈਂਟ ਪੀਣੀ ਹੈ?
ਪਿਆ ਪਿਆ ਪਿਆ।
ਹਾਂ, ਬਣਾਉਂਗਾ। ਨਾਲ ਪਾਪੜ ਵੀ ਖਾਣੇ ਆ ਨਾ?
ਪਾਪਾ ਕਾ।
ਪਾਪੜ ਮੁੱਲ ਮੰਗਾ ਦਈਏ ਤੈਨੂੰ? ਹੈ?
ਮੋਤੇ ਨਾ।
ਕਿੱਦਾਂ?
ਮੋਤੀ ਦਾ ਮੋਤੀ ਦਾ।
ਅੱਛਾ, ਤੂੰ ਆਪਣੇ ਬੁੜੇ ਨੂੰ ਚਾਹ ਬਣਾ ਕੇ ਪਿਲਾਇਆ ਕਰੂੰਗਾ?
ਮਾਮਾ।
ਰੱਖ ਦੇ ਪੁੱਤ, ਇਦਾਂ ਨਹੀਂ ਛੇੜਨਾ ਨਹੀਂ, ਫਿਰ ਮੈਂ ਨਹੀਂ ਬਣਾਉਣੀ ਚਾਹ, ਫਿਰ ਮੈਂ ਸੌਣ ਲੱਗਾ।
ਤਾਨਾ।
ਚਾਹ ਪੀਣੀ ਹੈ? ਵਿਊ ਲੈ। ਸ਼ੇਰੇ ਕਹੋ, ਸ਼ੇਰੇ ਕਹੀਂ ਕਿ ਪਾਪੜ ਖਾਣੇ ਪਾਪੜ।
ਪਾਪਾ ਕਾ ਕਾਪੀ ਆਜੇ ਤਾ ਆਜੇ ਪਾਪਾ ਕਾ ਆਜੇ ਕਾ।
ਚੁੱਪ ਕਰ ਪਾਪਾ। ਓਏ, ਮੈਂ ਤੇਰੇ ਮਾਂ ਨਾ ਕੰਨ ਤੇ। ਆਪਣੇ ਬੱਚਿਆਂ ਲਈ ਕਿੰਨਾ ਕੁਝ ਕਰਨਾ ਪੈਂਦਾ ਹੈ ਨਾ। ਵਾਓ ਸ਼ੇਰੇ, ਦੇਖੋ ਪਾਪੜ। ਪਾਪਾ, ਪਾਪਾ, ਪਾਪੜ ਦੇਖੋ।
ਪਾਪਾ ਬਾ ਬਾ ਮੈਂ ਦੁਆ ਪਾਪਾ ਮੈਂ ਪਾਪਾ।
Thank you ਕਰੋ ਪਾਪਾ, ਪਾਪੜ ਤਲ ਹੋ ਗਏ।
ਪਾਪਾ, thank you ਨਹੀਂ ਕਹਿਣਾ ਪਾਪਾ ਨੂੰ?
Thank you, ਪਾਪਾ।
ਉਹ ਉਹਦੀ ਵੀ ਤੇ ਵੀਡੀਓ ਬਣਾਉਣਾ, thank you ਕਹਿੰਦੇ ਵੀ। ਵਾਓ ਪਾਪਾ।
ਸੇ ਪਾਪਾ, ਸੇ ਪਾਪਾ।
ਪਾਪਾ, ਤੇਲ ਨਿਚੋੜ ਦੀ ਪੁੱਤ, ਨੁਕਸਾਨ ਕਰੂਗਾ। ਬਣਾਈ ਬਣੀ। ਪਾਪਾ ਲੈ, ਆਪਣੀ ਚਾਹ ਵੀ ਬਣ ਗਈ ਤੇ ਪਾਪੜ ਵੀ ਬਣ ਗਏ। ਤੇ ਹੁਣ ਮੇਰਾ ਪੁੱਤ ਚਿੱਲ ਕਰੂਗਾ। ਕੀ ਕਰੂੰਗਾ? ਚਿੱਲ।
ਹਾਂ ਜੀ ਤੋ।
ਪਾਪਾ ਬੋਲ, ਤੇਰੇ ਪਾਪਾ ਚੰਗੇ ਆ ਨਾ? ਪਾਪਾ ਚੰਗੇ ਆ ਨਾ?
ਹਾਂ ਪਾਪਾ।
ਪਾਪਾ ਨੂੰ thank you ਕੀਤਾ ਪਹਿਲਾਂ ਦੱਸੋ।
ਮਾਮਾ ਪਾ।
ਨੋ ਨੋ ਪਾਪਾ, ਤੇਲ ਗਰਮ। ਪਹਿਲਾਂ ਦੱਸੋ, ਪਾਪਾ ਨੂੰ thank you ਕੀਤਾ? ਉਹ ਗਰਮ ਆ ਪੁੱਤ। ਚਾਹ ਨਾ ਖਾਇਓ, ਚਾਹ ਨਾ, ਚਾਹ ਨਾ, ਚਾਹ ਨਾ।
ਪਾਪਾ ਨਹੀਂ ਆਨੀ।
ਚਾਹ ਨਾ ਪਾਪਾ।
ਪਾਣੀ, ਪਾਣੀ। ਪਾਣੀ,
ਗਰਮ ਆ?
ਨਹੀਂ।
ਹਾਂ।
ਪਾਣੀ, ਪਾਣੀ, ਪਾਣੀ। ਪਾਣੀ।
ਪਾਪਾ, ਚਾਹ ਬਣ ਗਈ ਆ। ਪਾਪਾ, ਕੱਪ ਚ ਪੀਉਂਗੇ, ਗਲਾਸ ਚ? ਹੈਂ?
ਕੱਪ।
ਕੀ ਚ ਪੀਣੀ ਆ?
ਕੱਪ।
ਕੱਪ ਚ? ਕੱਪ ਚ ਕਿ ਪੱਕ ਚ? ਕਿਹੜੇ ਕੱਪ ਚ ਪੀਣੀ, ਸ਼ੇਰ ਵਾਲੇ ਚ ਕਿ ਦੂਜੇ ਚ? ਪਹਿਲਾਂ ਦੱਸੋ, ਸ਼ੇਰ ਵਾਲੇ ਕੱਪ ਚ ਪੀਓਗੇ, ਕੀ ਚ ਪੀਓਗੇ? ਗਰਮ ਆ ਪਾਪਾ। ਇਹ ਚ ਪੀਣੀ, ਸ਼ੇਰ ਵਾਲੇ ਚ, ਕਿਹੜੇ ਕੱਪ ਚ ਪੀਣੀ ਆ?
ਆਜਾ।
ਸ਼ੇਰ ਵਾਲੇ ਚ?
ਹਾਂ।
ਤੂੰ ਸ਼ੇਰ ਆ? ਸ਼ੇਰ ਸਿੰਘ ਕੌਣ ਆ?
ਮੈਂ
ਚੱਲ ਫਿਰ ਚੱਲੀਏ, ਚਲੋ ਉੱਥੇ ਜਾ ਕੇ ਪੀਨੇ ਆ।
ਯੋ।
ਆਪਣੇ ਬੱਚੇ ਨੂੰ ਖੁਸ਼ੀ ਦੇਣ ਤੋਂ ਵੱਡੀ ਕੋਈ ਵੀ ਖੁਸ਼ੀ ਨਹੀਂ ਹੁੰਦੀ। ਬੰਦਾ ਸੋਚਦਾ ਵੀ ਮੈਂ ਬਾਹਰ ਘੁੰਮਣ ਚੱਲ ਜਾਵਾਂ, ਇੱਥੇ ਚੱਲ ਜਾਵਾਂ, ਉੱਥੇ ਚੱਲ ਜਾਵਾਂ। ਤੁਸੀਂ ਆਪਣੇ ਬੱਚੇ ਨੂੰ ਆਪਣੇ ਘਰੇ ਵੀ ਖੁਸ਼ ਰੱਖ ਸਕਦੇ ਹੋ। ਦੇਖੋ ਮੇਰਾ ਬੇਟਾ ਕਿੰਨਾ ਖੁਸ਼ ਹੈ ਤੇ ਮੈਨੂੰ ਕਿੰਨੀ ਖੁਸ਼ੀ ਹੈ। ਤੇ ਬਲਕਿ ਮੈਨੂੰ ਲੱਗਦਾ ਲਾਈਫ ਦੇ ਵਿੱਚ ਕਦੀ ਚਾਹ ਬਣਾਈ ਨਹੀਂ। ਉਹ ਪਤਾ ਨਹੀਂ ਮੈਨੂੰ ਉੱਠ ਕੇ ਕਹਿੰਦਾ, ਪਾਪਾ, ਕਹਿੰਦਾ ਮੈਂ ਪਾਪੜ ਖਾਣੇ ਆ, ਚਾਹ ਪੀਣੀ ਆ, ਬਾਹਰ ਬਾਰਿਸ਼ ਹੋਈ ਹੋਈ ਆ। ਮੈਂ ਕਿਹਾ ਚੱਲ ਪੁੱਤ ਬਣਾ ਦਿੰਦਾ। ਤੇ ਮੇਰਾ ਬੇਟਾ ਦੇਖੋ ਕਿੰਨਾ ਖੁਸ਼ ਆ। ਪਾਪਾ, ਖੁਸ਼ ਹੈ ਨਾ ਤੁਸੀਂ?
ਹਾਂ।
Thank you ਕੀਤਾ ਪਾਪਾ ਨੂੰ? ਤੇ ਭਾਈ ਆ ਦਿਓ। ਜੇ ਕਿਸੇ ਵੀ ਰੀਜਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪੂਰੀ ਵੀਡੀਓ ਦੇਖਣ ਲਈ thank you.